ਆਹ ਵਾਲਾ ਆਰਟੀਕਲ ਮੈਨੇ ਔਨ ਡਿਮਾਂਡ ਤੇ ਕਸਟਮਰ ਦੀ ਰੈਡੀ ਕਰਵਾਇਆ ਜੀ। ਇਹ ਕਸਟਮਰ ਦੀ ਔਨ ਡਿਮਾਂਡ ਤੇ ਰੈਡੀ ਹੋ ਕੇ ਆਇਆ ਇਹ ਆਰਟੀਕਲ। ਸੋ ਕਸਟਮਰ ਦੀ ਡਿਮਾਂਡ ਸੀ, ਭਾਜੀ ਇੱਕ ਮੈਂ ਆਰਟੀਕਲ ਪਾਣਾ, ਇੱਕ ਮੇਰੀ ਸਿਸਟਰ ਨੇ ਪਾਣਾ ਤੇ ਇੱਕ ਮੇਰੀ ਭਾਬੀ ਨੇ ਪਾਣਾ। ਸੋ ਤਿੰਨ ਪੀਸ ਸਾਨੂੰ ਰੈਡੀ ਕਰਵਾ ਦਿਓ। ਸੋ ਆਹ ਵਾਲਾ ਆਰਟੀਕਲ ਔਨ ਡਿਮਾਂਡ ਤੇ ਕਸਟਮਰ ਦਾ ਰੈਡੀ ਕਰਵਾਇਆ। ਪੀਸ ਮੈਂ 6 ਕਰਵਾਏ ਆ, ਤਿੰਨ ਉਹਨਾਂ ਦੇ, ਤੇ ਮੈਂ ਸੋਚਿਆ ਫਿਰ ਮੈਂ ਤਿੰਨ ਤੁਹਾਡੇ ਲਈ ਵੀ ਜ਼ਰੂਰ ਕਰਵਾਵਾਂ। ਸੋ ਤੁਸੀਂ ਬਾਏ ਕਰ ਲਓ ਜਲਦੀ ਜਲਦੀ। ਸੋ ਪੀਸ ਆ ਰਿਹਾ ਤਿੰਨ। ਇਹ ਥੋੜਾ ਜਿਹਾ ਰਸਟ ਕਲਰ ਹੈ ਪ੍ਰੋਪਰ, ਜਿਹਨੂੰ ਡਾਰਕ ਰਸਟ ਕਲਰ ਕਹਿੰਦੇ ਆ, ਉਹ ਵਾਲਾ ਸ਼ੇਡ ਹੈ। ਫਰੰਟ ਬੈਕ ਦਾ ਡਿਜ਼ਾਈਨ ਹੈ। ਇਹ ਮੇਰੇ ਕੋਲ ਬ੍ਰਾਈਡਲ ਆਰਟੀਕਲ ਆਇਆ ਸੀਗਾ। ਸੋ ਲਓ ਜੀ, ਇਹ ਆਪਾਂ ਪੋਟਲੀ ਨਾਲ ਰੈਡੀ ਕਰਵਾਇਆ, ਕਸਟਮਰ ਦੀ ਔਨ ਡਿਮਾਂਡ ਤੇ ਪੋਟਲੀ ਨਾਲ ਰੈਡੀ ਕਰਵਾਇਆ। ਫਰੰਟ ਪੂਰਾ ਹੈਵੀ, ਪ੍ਰੋਪਰ ਹੈਵੀ ਬਾਜੂ ਤੇ ਕੰਮ ਔਰ ਪ੍ਰੋਪਰ ਹੈਵੀ ਬੈਕ ਤੇ ਕੰਮ ਔਰ ਪ੍ਰੋਪਰ ਹੈਵੀ ਬਾਟਮ ਤੇ ਕੰਮ। ਪਿਓਰ ਖਾਦੀ ਸਿਲਕ ਫੈਬਰਿਕ ਰੈਡੀ ਕਰਵਾਇਆ। ਇਹ ਫੈਬਰਿਕ ਵੀ ਚੇਂਜ ਕਰਤਾ। ਲੋ ਜੀ, ਨਾਲ ਆ ਰਹੀ ਹੈ ਪੋਟਲੀ, ਔਨ ਡਿਮਾਂਡ ਤੇ ਰੈਡੀ ਹੋਈ ਹੈ ਔਰ ਆ ਆ ਰਿਹਾ ਇਸ ਦਾ ਦੁਪੱਟਾ। ਸੋ ਰੇਟ ਮੈਂ ਵੀਡੀਓ ਦੇ ਵਿੱਚ ਦੱਸੂਗਾ। ਸੋ ਫੋਰ ਸਾਈਡ ਦੁਪੱਟਾ, ਪੱਲੇ ਤੇ ਪ੍ਰੋਪਰ ਹੈਵੀ ਕੰਮ, ਤਾਜ ਮਹਿਲ ਵਾਲਾ ਡਿਜ਼ਾਈਨ ਹੈ ਇਹ ਸਭ ਤੋਂ ਸੋਹਣਾ। ਸੋ ਜਿਹੜਾ ਇਸ ਦਾ ਰੇਟ ਆ ਰਿਹਾ ਜੀ, ਉਹ ਆ ਰਿਹਾ 20,800 ਰੁਪਏ। ਰੰਗ ਤੁਸੀਂ ਤਿੰਨ ਚੈੱਕ ਕਰ ਲਓ। ਇੱਕ ਆਏਗਾ ਮੋਰ ਪੰਖੀ ਰੰਗ, ਪ੍ਰੋਪਰ ਮੋਰ ਪੰਖੀ ਸ਼ੇਡ ਆ, ਫਰੰਟ ਬੈਕ ਦਾ ਡਿਜ਼ਾਈਨ ਹੈ। ਇੱਕ ਆਏਗਾ ਪ੍ਰੋਪਰ ਪਰਪਲ ਜਾਮਨੀ ਕਲਰ। ਇਹ ਤਿੰਨ ਰੰਗ ਔਨ ਡਿਮਾਂਡ ਤੇ ਰੈਡੀ ਹੋਇਆ। ਅਗਰ ਤੁਸੀਂ ਵੀ ਇਹ ਆਰਟੀਕਲ ਬਾਏ ਕਰਨਾ ਚਾਹੁੰਦੇ ਹੋ ਤਾਂ ਆਪਣਾ ਆਰਡਰ ਕਰ ਲਓ। ਸਾਡੇ ਸਕਰੀਨ ਤੇ ਦੋ ਨੰਬਰ ਮੈਂਸ਼ਨ ਨੇ, ਕਮੈਂਟ ਸੈਕਸ਼ਨ ਨਹੀਂ ਜਾਣਾ। ਸੂਟ ਸੋਹਣਾ ਲੱਗੇ, ਲਾਈਕ ਕਮੈਂਟ ਜ਼ਰੂਰ ਕਰਿਓ। ਪੈਚ ਵਰਕ ਦੇ ਵਿੱਚ ਇੱਕ ਆਰਟੀਕਲ ਲੈ ਕੇ ਆਇਆ, ਬੜਾ ਲਾਜਵਾਬ ਆਰਟੀਕਲ ਹੈ ਜੀ। ਫੈਬਰਿਕ ਨਵਾਂ ਲਾਂਚ ਹੋਇਆ, ਨਵਾਂ ਜਿਹਾ ਫੈਬਰਿਕ ਹੈ, ਡਿਜ਼ਾਈਨਿੰਗ ਬਹੁਤ ਸੋਹਣੀ ਹੈ। ਇਹਦੇ ਪੰਜ ਰੰਗ ਅਸੀਂ ਰੈਡੀ ਕਰਵਾਏ ਆ, ਪੰਜ ਦੇ ਪੰਜ ਰੰਗ ਬੜੇ ਪਿਆਰੇ ਆ। ਅਲਟੀਮੇਟ ਬੁਟੀਕ ਪੀਸ ਹੈ ਇਹ, ਪੰਜ ਰੰਗ ਆਣਗੇ। ਪ੍ਰਾਈਸ ਮੈਂ ਵੀਡੀਓ ਦੇ ਵਿੱਚ ਦੱਸੂਗਾ ਜੀ। ਮੇਰੀ ਇੱਕ ਬੇਨਤੀ ਹੈ, ਕਮੈਂਟ ਸੈਕਸ਼ਨਾਂ 'ਚ ਨਾ ਜਾਇਆ ਕਰੋ, ਕਿਉਂਕਿ ਡੇਲੀ ਸਾਨੂੰ ਮੈਸੇਜ ਆਉਂਦੇ, ਭਾਜੀ ਸਾਡੇ ਨਾਲ ਫਰੋਡ ਹੋ ਗਿਆ। ਸਾਡੇ ਸਕਰੀਨ ਤੇ ਅਸੀਂ ਦੋ ਨੰਬਰ ਮੈਂਸ਼ਨ ਕਰਦੇ ਹਾਂ ਤਾਂ ਹੀ ਕਰਦੇ ਹਾਂ, ਤੁਹਾਡੇ ਲਈ ਮੈਂਸ਼ਨ ਕਰਦੇ ਹਾਂ। ਸੋ ਰੇਟ ਮੈਂ ਵੀਡੀਓ ਦੱਸੂਗਾ। ਜਿਹੜੇ ਸਕਰੀਨ ਤੇ ਦੋ ਨੰਬਰ ਮੈਂਸ਼ਨ ਨੇ, ਉਸ ਤੇ ਮੈਸੇਜ ਕਰਿਆ ਕਰੋ, ਕਮੈਂਟ ਸੈਕਸ਼ਨ ਨਾ ਖੋਲਿਆ ਕਰੋ। ਕਮੈਂਟ ਸੈਕਸ਼ਨ ਦੇ ਵਿੱਚ ਤੁਸੀਂ ਪੀਪੀਪੀ ਲਿਖ ਦਿੰਦੇ ਹੋ, ਵੀਡੀਓ ਵੀ ਦੇਖ ਲਿਆ ਕਰੋ ਕਈ ਵਾਰੀ ਹਰ ਇੱਕ। ਹਾਂ ਠੀਕ ਹੈ, ਅਸੀਂ ਕਈ ਵੀਡੀਓ ਦਾ ਰੇਟ ਨਹੀਂ ਦੱਸਦੇ, ਪਰ ਕਈਆਂ ਦਾ ਦੱਸਦੇ ਵੀ ਹਾਂ। ਸੋ ਇਹਦਾ ਰੇਟ ਆ ਰਿਹਾ ਜੀ 5950, 5950 ਰੁਪਏ। ਬੁਟੀਕ ਪੀਸ ਹੈ, ਸਾਰਾ ਹੈਂਡਵਰਕ, ਫੈਬਰਿਕ ਨਵਾਂ ਹੈ। ਸੋ ਸਕਰੀਨ ਤੇ ਸਾਡੇ ਦੋ ਨੰਬਰ ਮੈਂਸ਼ਨ ਨੇ, ਉਸ ਨੰਬਰ ਤੇ ਹੀ ਮੈਸੇਜ ਕਰਨਾ ਤੁਸੀਂ, ਕਮੈਂਟ ਸੈਕਸ਼ਨਾਂ 'ਚ ਨਹੀਂ ਜਾਣਾ। ਮੈਂ ਧਿਆਨ ਰੱਖਣਾ ਇਸ ਚੀਜ਼ ਦਾ, ਕਮੈਂਟ ਸੈਕਸ਼ਨ 'ਚ ਕਦੇ ਨਹੀਂ ਜਾਣਾ ਤੁਸੀਂ। ਅਸੀਂ ਕਮੈਂਟਾਂ ਦੇ ਵਿੱਚ ਨੰਬਰ ਨਹੀਂ ਭੇਜਦੇ ਆਪਣੇ। ਆ ਦੇਖੋ, ਪ੍ਰੋਪਰ ਫਰੰਟ ਨੈਕ ਤੇ ਕੰਮ ਪ੍ਰੋਪਰ, ਆ ਦੇਖੋ ਬਾਜੂ ਤੇ ਕੰਮ। ਜੇ ਕਮੈਂਟ ਦੇ ਵਿੱਚ ਅਸੀਂ ਨੰਬਰ ਭੇਜਾਂਗੇ ਤਾਂ ਸਾਡਾ ਪਿੰਨ ਕਰਿਆ ਹੋਊਗਾ, ਐਦਾਂ ਨਹੀਂ ਭੇਜਦੇ ਅਸੀਂ। ਪਹਿਲੀ ਗੱਲ, ਕਮੈਂਟ ਸੈਕਸ਼ਨ 'ਚ ਜਾਇਆ ਹੀ ਨਾ ਕਰੋ। ਪਿਓਰ ਕਰੇਪ ਦੀ ਸਲਵਾਰ ਹੈ, ਆ ਦੁਪੱਟਾ। ਡੇਲੀ ਘੱਟੋ ਘੱਟ ਵੀ ਨਾ ਨਾ ਕਰਦੇ ਸਾਡੇ ਨਾਮ ਦੇ 20 ਫੇਕ ਪੇਜ ਬਣਦੇ ਆ। ਸਾਡਾ ਜਿਹੜਾ ਅਫੀਸ਼ੀਅਲ ਅਕਾਊਂਟ ਹੈ, 2 ਲੱਖ ਕਿੰਨੇ ਫੋਲੋਵਰ ਹੋ ਗਏ? 64,000, 65,000, 64 65,000 ਫੋਲੋਵਰ ਹੋ ਗਏ ਤੇ ਵੱਧਦੇ ਹੀ ਰਹਿਣੇ ਆ। ਬਲੂ ਟਿਕ ਲੱਗਿਆ ਹੋਇਆ। ਸੋ ਆਪਣਾ ਧਿਆਨ ਰੱਖਿਆ ਕਰੋ। ਬਾਕੀ ਸਕਰੀਨ ਤੇ ਅਸੀਂ ਨੰਬਰ ਤਾਂ ਹੀ ਮੈਂਸ਼ਨ ਕਰਦੇ ਆ ਵੀ ਆਰਡਰ ਆਪਣਾ ਸੇਫਲੀ ਤਰੀਕੇ ਨਾਲ ਕਰੋ। ਰੰਗ ਦੇਖ ਲਓ ਕਿੰਨੇ ਪਿਆਰੇ ਨੇ, ਨਵੇਂ shade, ice blue, sea green, chocolate, ਗਾਜਰੀ ਕਲਰ, ਇੱਕ ਆਊਗਾ ਜੀ ਆਹ ਵਾਲਾ ਹੌਟ ਪਿੰਕ ਸ਼ੇਡ। ਕਲਰ ਕੋਈ ਵੀ ਲੈ ਲਓ, 5950 ਪ੍ਰਾਈਸ ਹੈ। Super duper hit article restock ਹੋਇਆ ਜੀ। ਸਭ ਤੋਂ ਜ਼ਿਆਦਾ ਡਿਮਾਂਡ ਆ ਰਹੀ ਸੀ ਆਹ ਵਾਲੇ ਡਿਜ਼ਾਈਨ ਦੀ। ਸੋ ਇਹ ਵਾਲਾ ਹੁਣ ਮੇਰੇ ਕੋਲ ਦੋ ਫੈਬਰਿਕ ਦੇ ਵਿੱਚ ਬਣ ਕੇ ਆ ਗਿਆ, ਪਿਓਰ ਕਰੇਪ ਤੇ ਪਿਓਰ ਖਾਦੀ ਸਿਲਕ। ਇਹ ਆ ਰਿਹਾ ਤਿੰਨ ਰੇਟ ਦੇ ਵਿੱਚ, ਇੱਕ 88 ਦੀ ਰੇਂਜ 'ਚ ਵੀ ਆਇਆ, ਜਿਹੜਾ ਅੱਜ ਦਾ ਪ੍ਰਾਈਸ ਰਹੇਗਾ, ਇਹਦਾ ਪ੍ਰਾਈਸ ਰਹੂਗਾ 10,200, ਕਿਉਂਕਿ ਦੁਪੱਟਾ ਫੋਰ ਸਾਈਡ ਹੈ। ਇੱਕ 12,600 ਦੀ ਰੇਂਜ 'ਚ ਵੀ ਆਇਆ। ਤੁਸੀਂ ਪਹਿਲਾਂ ਵੀਡੀਓ ਦੇਖ ਲਓ।
ਸੋ ਪੀਸ ਇਹੋ ਜਿਹਾ ਕਿ ਸੂਟ ਪਾਓਗੇ, ਰੂਹ ਖੁਸ਼ ਹੋ ਜਾਏਗੀ, ਗਰੰਟੀ ਹੈ ਇਸ ਗੱਲ ਦੀ। ਪਿਓਰ ਖਾਦੀ ਸਿਲਕ ਦਾ ਬੜਾ ਸੋਹਣਾ ਆਰਟੀਕਲ ਹੈ। ਆ ਦੇਖੋ, ਆ ਆ ਰਿਹਾ ਜੀ ਫਰੰਟ ਸਾਰਾ ਪੈਚ ਵਰਕ ਦਾ ਕੰਮ, ਪ੍ਰੋਪਰ ਹੈਵੀ ਬਾਜੂ ਤੇ ਕੰਮ, ਅਲਟੀਮੇਟ ਪੀਸ ਹੈ, ਅਲਟੀਮੇਟ। ਪ੍ਰੋਪਰ ਹੈਵੀ ਬਾਜੂ ਤੇ ਕੰਮ, ਦੁਪੱਟਾ ਫੋਰ ਸਾਈਡ ਨੈਕ ਵਰਕ। ਇਹ ਦੋ ਮਤਲਬ ਕਿ ਹੁਣ ਦੋ ਫੈਬਰਿਕ ਬਣ ਕੇ ਆਇਆ ਆਪਣੇ ਤੋਂ, ਇੱਕ ਆਇਆ ਪਿਓਰ ਕਰੇਪ ਤੇ ਤੇ ਇੱਕ ਆਇਆ ਪਿਓਰ, ਇਹ ਖਾਦੀ ਸਿਲਕ ਤੇ ਆਇਆ, ਆਹ ਵਾਲਾ ਪਿਓਰ ਕਰੇਪ ਤੇ ਆਊਗਾ। ਜਿਹੜਾ ਮਰਜ਼ੀ ਬਾਏ ਕਰ ਲਓ। ਆਹ ਲਓ, ਇਹ ਪਿਓਰ ਕਰੇਪ ਤੇ ਬਣ ਕੇ ਆਇਆ। ਸੋ ਇਹਦਾ ਰੇਟ ਰਹੂਗਾ 10,200। ਸਾਡੇ ਸਕਰੀਨ ਤੇ ਦੋ ਨੰਬਰ ਮੈਂਸ਼ਨ ਹੁੰਦੇ ਆ। ਬੇਨਤੀ ਹੈ ਸਭ ਨੂੰ, ਕਮੈਂਟ ਸੈਕਸ਼ਨ 'ਚ ਨਾ ਜਾਇਆ ਕਰੋ, ਸਕਰੀਨ ਤੇ ਦੋ ਨੰਬਰ ਮੈਂਸ਼ਨ ਹੁੰਦੇ ਆ, ਉੱਥੇ ਆਰਡਰ ਕਰਿਆ ਕਰੋ। ਪਿੱਛੇ ਉਹ ਲੱਗ ਰਹੀ ਹੈ ਰੋਮਿੰਗ। ਐਂਟੀਕ ਵਰਕ ਦੇ ਵਿੱਚ ਆਰਟੀਕਲ ਲੈ ਕੇ ਆਇਆ ਜੀ। ਸ਼ੇਡ ਚੈੱਕ ਕਰੋ ਕਿੰਨੇ ਪਿਆਰੇ ਨੇ, ਮਹਿਰੂਨ, ਕਾਫੀ, ਰਸਟ ਔਰ ਪ੍ਰੋਪਰ ਰਾਣੀ ਮਜੰਟਾ ਕਲਰ। ਪਿਓਰ ਖਾਦੀ ਸਿਲਕ ਫੈਬਰਿਕ ਦੇ ਡਿਜ਼ਾਈਨਿੰਗ, ਨੈਕਸਟ ਲੈਵਲ ਦੀ ਡਿਜ਼ਾਈਨਿੰਗ ਹੈ ਜੀ। ਅਲਟੀਮੇਟ ਸੂਟ ਬਣਾਇਆ, ਪ੍ਰੋਪਰ ਬੁਟੀਕ ਸਟਾਈਲ ਦਾ ਹੈਂਡਵਰਕ ਦਾ ਆਰਟੀਕਲ, ਡਿਜ਼ਾਈਨਿੰਗ ਬੜੀ ਸ਼ਾਨਦਾਰ ਹੈ। ਰੇਟ ਮੈਂ ਵੀਡੀਓ ਦੇ ਵਿੱਚ ਦੱਸੂਗਾ। ਇੱਕ ਮੇਰੀ ਰਿਕੁਐਸਟ ਹੈ ਕਿ ਸਾਡਾ ਜਿਹੜਾ ਅਫੀਸ਼ੀਅਲ ਅਕਾਊਂਟ ਹੈ, ਉਹ Amritsariya mal Jain and sons ਦੇ ਨਾਮ ਤੇ ਹੈ, ਜਿਹੜਾ ਵੈਰੀਫਾਈਡ ਪੇਜ, ਜਿਵੇਂ ਕਿ ਬਲੂ ਟਿਕ ਲੱਗਿਆ ਹੋਇਆ ਹੈ। ਤੇ ਨੰਬਰ 2, ਅਸੀਂ ਸਕਰੀਨ ਤੇ ਨੰਬਰ ਮੈਂਸ਼ਨ ਕਰ ਦਿੰਦੇ ਹਾਂ, ਤੁਸੀਂ ਕਮੈਂਟ ਸੈਕਸ਼ਨਾਂ ਦੇ ਵਿੱਚ ਨੰਬਰ ਨਾ ਚੱਕਿਆ ਕਰੋ। ਮੇਰੀ ਹੱਥ ਜੋੜ ਕੇ ਬੇਨਤੀ ਹੈ ਸਭ ਨੂੰ, ਕਿਉਂਕਿ ਕਸਟਮਰ ਕੀ ਕਰਦਾ, ਕਮੈਂਟ ਸੈਕਸ਼ਨ ਨੰਬਰ ਚੱਕ ਕੇ ਕਿਸੇ ਦਾ ਸੇਵ ਕਰ ਲੈਂਦਾ, ਫੇਕ ਪੇਜ ਵਾਲੇ ਕਮੈਂਟ ਕਰੀ ਜਾਂਦੇ ਆ, ਸਾਡੀਆਂ ਡੀਪੀਆਂ ਲਾ ਲੈਂਦੇ ਆ ਸੇਮ। ਉਹਨਾਂ ਦਾ ਤੁਸੀਂ ਪੇਜ ਖੋਲ ਕੇ ਚੈੱਕ ਕਰਿਆ ਕਰੋ ਪਹਿਲਾਂ ਵੀ ਅਸੀਂ ਕਮੈਂਟ ਕਰਿਆ ਹੋਇਆ। ਅਸੀਂ ਕਮੈਂਟ ਹੀ ਨਹੀਂ ਕਰਦੇ, ਅਸੀਂ ਕਮੈਂਟਾਂ ਦੇ ਵਿੱਚ ਕਦੇ ਨੰਬਰ ਨਹੀਂ ਭੇਜਦੇ। ਸੋ ਹਮੇਸ਼ਾ ਸਕਰੀਨ ਤੇ ਸਾਡੇ ਦੋ ਨੰਬਰ ਮੈਂਸ਼ਨ ਹੁੰਦੇ ਆ, ਤੁਸੀਂ ਉਸ ਤੇ ਪਲੀਜ਼ ਆਪਣਾ ਆਰਡਰ ਕਰਿਆ ਕਰੋ। ਜਿਹੜੇ ਸਕਰੀਨ ਬਾਅਦ 'ਚ ਤੁਸੀਂ ਸਾਨੂੰ ਫੋਨ ਕਰਦੇ ਹੋ, ਫਿਰ ਸਾਨੂੰ ਐਦਾਂ ਪਤਾ ਨਹੀਂ ਲੱਗਦਾ, ਫਿਰ ਐਦਾਂ ਸਾਡਾ ਵੀ ਮਨ ਦੁਖਦਾ, ਤੁਹਾਡਾ ਵੀ ਮਨ ਦੁਖਦਾ ਵੀ ਸਾਡੇ ਨਾਲ ਫਰੋਡ ਹੋ ਗਿਆ, ਠੀਕ ਹੈ ਨਾ? ਆਪਣਾ ਪਹਿਲੀ ਸਾਡੇ ਨੰਬਰ ਤੇ ਆਰਡਰ ਕਰੋ ਵੀ ਤੁਹਾਨੂੰ ਕੋਈ ਦਿੱਕਤ ਨਾ ਆਵੇ। ਸਾਡੇ ਦੋ ਨੰਬਰ ਸਕਰੀਨ ਤੇ ਹੁਣ ਵੀ ਮੈਂਸ਼ਨ ਆ, ਉੱਪਰ ਲਿਖਿਆ ਹੋਇਆ 00084 ਹੈ।
ਬਾਇਓ 'ਚ ਵੀ ਮੈਂਸ਼ਨ, ਬਾਇਓ 'ਚ ਵੀ ਮੈਂਸ਼ਨ ਹੈ।
ਹਾਂ, ਬਾਇਓ 'ਚ ਵੀ ਮੈਂਸ਼ਨ ਨੇ। ਆ ਲਓ, ਆਰਟੀਕਲ ਚੈੱਕ ਕਰੋ, ਖਾਦੀ ਸਿਲਕ ਦਾ ਬੜਾ ਸੋਹਣਾ ਆਰਟੀਕਲ ਹੈ। ਫਰੰਟ ਪੂਰਾ ਹੈਵੀ ਹੈ, ਪ੍ਰੋਪਰ ਹੈਵੀ ਬਾਜੂ ਤੇ ਕੰਮ ਹੈ। ਜਿਹੜੇ ਸਾਡੇ ਕੋਲ ਰੈਗੂਲਰ ਆਰਡਰ ਕਰਦੇ ਆ, ਉਹਨਾਂ ਨੂੰ ਪਤਾ ਸਾਡਾ ਪ੍ਰੋਪਰ ਬਾਜੂ ਤੇ ਕੰਮ ਹੈ। ਆ ਦੇਖੋ, ਹੁਣ ਸਵੇਰੇ ਫੋਨ ਆਇਆ ਸੀਗਾ ਕੁਛ 76 300 ਕੁਛ ਐਦਾਂ ਨੰਬਰ ਸੀਗਾ, ਭਾਜੀ ਅਸੀਂ ਆਰਡਰ ਕਰਿਆ ਸੀਗਾ, ਹਿੰਦੀ 'ਚ ਬੋਲ ਰਹੇ ਸੀਗੇ, ਉਹ ਬਾਹਰ ਕੋਈ ਦਿੱਲੀ ਦੁੱਲੀ ਸਾਈਡ ਦੇ ਸੀਗੇ। ਆ ਬੈਕ ਤੇ ਆਊਗਾ ਡਿਜ਼ਾਈਨ। ਤੇ ਆਰਡਰ ਕਰਾਇਆ ਕਿਸੇ ਹੋਰ ਨੰਬਰ ਤੇ, ਫਿਰ ਬਾਅਦ ਸਾਨੂੰ ਫੋਨ ਕਰਤਾ ਜੀ। ਜੇ ਤੁਸੀਂ ਸਾਨੂੰ ਪਹਿਲੇ ਹੀ ਫੋਨ ਕਰ ਲੈਂਦੇ, ਤੁਹਾਡੇ ਨਾਲ ਫਰੋਡ ਤਾਂ ਨਾ ਹੁੰਦਾ। ਸੋ ਇਹ ਚੀਜ਼ ਦਾ ਧਿਆਨ ਰੱਖਿਆ ਕਰੋ। ਇਹਦੇ ਨਾਲ ਪਤਾ ਕੀ ਹੁੰਦਾ, ਕਸਟਮਰ ਆਨਲਾਈਨ ਵੀ ਆਰਡਰ ਨਹੀਂ ਕਰ ਸਕਦਾ, ਡਰ ਜਾਂਦਾ। ਸਹੀ ਗੱਲ ਹੈ, ਡਰਨਾ ਹੀ ਹੈ ਜਿਹਦੇ ਨਾਲ ਫਰੋਡ ਹੋਣਾ। ਆ ਲਓ, ਕਾਫੀ ਕਲਰ ਆਏਗਾ, ਮਹਿਰੂਨ ਸ਼ੇਡ ਆ ਦਿਖਾਈ, ਕਲਰ ਦਿਖਾਈ।
ਕੌਣ ਪੀ ਗਿਆ?
ਇੱਕ ਆਊਗਾ ਮਹਿਰੂਨ, ਰਸਟ, ਕਾਫੀ। ਰੇਟ ਸੁਣ ਲਓ ਜੀ ਕੀ ਆ ਰਿਹਾ ਰੇਟ ਇਸ ਦਾ ਆ ਰਿਹਾ ਜੀ। ਰੇਟ ਸੋਹਣਾ, ਰੇਟ ਦੇ ਹਿਸਾਬ ਨਾਲ ਸੂਟ ਸੋਹਣਾ, 6450 ਰੁਪਏ। ਦਬਕੇ ਵਰਕ ਦਾ ਆਰਟੀਕਲ ਲੈ ਕੇ ਆਇਆ ਜੀ, ਬੜਾ ਪਿਆਰਾ ਬਿਊਟੀਫੁਲ ਆਰਟੀਕਲ ਹੈ ਦਬਕੇ ਵਰਕ ਦਾ, ਬਹੁਤ ਸੋਹਣਾ ਡਿਜ਼ਾਈਨ ਹੈ, ਅਲਟੀਮੇਟ ਸੂਟ ਹੈ। ਸੋ ਡਿਜ਼ਾਈਨਿੰਗ ਚੈੱਕ ਕਰ ਲਓ, ਦਬਕੇ ਵਰਕ ਦਾ ਬੜਾ ਪਿਆਰਾ ਆਰਟੀਕਲ, ਸ਼ੇਡ ਬੜੇ ਸੋਹਣੇ ਬਣ ਕੇ ਆਏ, ਡਿਫਰੈਂਟ ਕਲਰ, ਸਾਰੇ ਸਾਰੇ ਨਵੇਂ ਰੰਗ ਆ ਇਹ। ਸਾਰਾ ਦਬਕੇ ਦਾ ਕੰਮ, ਪੀਸ ਬੜਾ ਪਿਆਰਾ, ਪ੍ਰੋਪਰ ਹੈਵੀ ਬਾਜੂ ਤੇ ਕੰਮ, ਪਿਓਰ ਕਰੇਪ ਦੀ ਸਲਵਾਰ ਔਰ ਆ ਆ ਰਿਹਾ ਦੁਪੱਟਾ। ਦੁਪੱਟੇ ਤੇ ਸਾਰਾ ਬੂਟੀ ਵਰਕ ਦਾ ਕੰਮ ਹੈ ਜੀ। ਸੋ ਪੀਸ ਬੜਾ ਪਿਆਰਾ ਬਣਾਇਆ, ਦੁਪੱਟੇ ਤੇ ਸਾਰਾ ਬੂਟੀ ਵਰਕ ਹੈ। ਰੇਟ ਕੀ ਆ ਰਿਹਾ? ਰੇਟ ਆ ਰਿਹਾ 8350 ਰੁਪਏ। ਸਕਰੀਨ ਤੇ ਸਾਡੇ ਦੋ ਨੰਬਰ ਮੈਂਸ਼ਨ ਨੇ। ਕਮੈਂਟ ਸੈਕਸ਼ਨ 'ਚ ਬਿਲਕੁਲ ਨਹੀਂ ਜਾਣਾ, ਖੋਲ ਕੇ ਵੀ ਨਾ ਦੇਖਿਆ ਕਰੋ, ਕਮੈਂਟ ਸੈਕਸ਼ਨ ਦਾ ਖੋਲ ਕੇ ਨਾ ਦੇਖਿਆ ਕਰੋ। ਸੋ ਸਕਰੀਨ ਤੇ ਦੋ ਦੋ ਨੰਬਰ ਮੈਂਸ਼ਨ ਨੇ। ਮੈਂ ਇੱਕ ਬੰਦ ਨਹੀਂ ਕਰ ਸਕਦਾ ਕਮੈਂਟ ਸੈਕਸ਼ਨ, ਸੱਚੀ ਗੱਲ ਦੱਸਾਂ, ਮੇਰਾ ਮਨ ਕਰਦਾ ਮੈਂ ਬੰਦ ਕਰਦਾ, ਕਿਉਂਕਿ ਫੇਕ ਪੇਜ ਵਾਲੇ ਇੰਨੇ ਕਮੈਂਟ ਕਰਦੇ ਆ, ਉਹ ਨੰਬਰ ਭੇਜੀ ਜਾਂਦੇ ਆ ਆਪਣੇ, ਐਵੇਂ ਕਸਟਮਰ ਵੀ ਫਸ ਜਾਂਦਾ ਕਈ ਵਾਰੀ। ਸੋ ਸਕਰੀਨ ਤੇ ਨੰਬਰ ਮੈਂਸ਼ਨ ਹੈ, ਉਸ ਤੇ ਆਰਡਰ ਕਰਨਾ। ਆ ਲਓ, ਕਲਰ ਦੇਖੋ ਕਿੰਨੇ ਪਿਆਰੇ ਨੇ। ਇੱਕ ਆ ਰਿਹਾ ਜੀ ਆਹ ਵਾਲਾ ਬਰਾਊਨਿਸ਼ ਪੀਚ ਜਿਹਾ ਰੰਗ, ਕਲਰ ਬੜੇ ਸੋਹਣੇ ਨੇ। ਰੇਟ ਆ ਰਿਹਾ 8350 ਰੁਪਏ। ਰੰਗ ਤੁਸੀਂ ਕੋਈ ਵੀ ਲੈ ਲਓ, ਸਾਰੇ ਰੰਗ ਸੋਹਣੇ ਨੇ। ਆ ਨਵਾਂ ਸ਼ੇਡ ਆ, ਦੇਖੋ ਕਿੰਨਾ ਪਿਆਰਾ ਕਲਰ ਹੈ, ਡਿਫਰੈਂਟ ਜਿਹਾ ਕਲਰ ਹੈ। ਸੋ ਕਲਰ ਕੋਈ ਵੀ ਲੈ ਲਓ। ਸਭ ਤੋਂ ਸੋਹਣਾ ਕਨਸੈਪਟ ਲੈ ਕੇ ਆਇਆ ਤੁਹਾਡੇ ਵਾਸਤੇ, 5 ਮੀਟਰ ਸੂਟ ਨਾਲ ਲਹਿੰਗਾ, ਯਾਨੀ ਕਿ ਲਹਿੰਗਾ ਸੂਟ ਲੈ ਕੇ ਆਇਆ ਜੀ, ਨਾਲ ਸਲਵਾਰ ਦਾ ਕੱਪੜਾ ਵੀ ਨਾਲ ਹੈ। 5 ਮੀਟਰ ਸੂਟ ਨਾਲ ਲਹਿੰਗਾ ਔਰ ਰੇਟ ਪ੍ਰਾਈਸ ਆ ਰਿਹਾ ਸਿਰਫ 8800, 8800 ਰੁਪਏ ਦਾ ਰੇਟ ਰਹੂਗਾ। ਸੋ ਬੜਾ ਪਿਆਰਾ ਆਰਟੀਕਲ ਹੈ। ਸੋ ਡਿਜ਼ਾਈਨਿੰਗ ਚੈੱਕ ਕਰ ਲਿਓ। ਆ ਆ ਰਿਹਾ ਲਹਿੰਗਾ। ਪਹਿਲਾਂ ਤੁਸੀਂ ਲਹਿੰਗੇ ਦਾ ਫਲੇਅਰ ਚੈੱਕ ਕਰੋ, ਲਹਿੰਗੇ ਦੇ ਵਰਕ ਚੈੱਕ ਕਰੋ। ਲਹਿੰਗਾ ਫੁੱਲ ਫਲੇਅਰ ਦੇ ਵਿੱਚ ਆਊਗਾ। ਐ ਨਹੀਂ ਹੈਗਾ ਕਿ ਰੇਟ ਘੱਟ ਹੈ ਤਾਂ ਲਹਿੰਗਾ ਫੁੱਲ ਫਲੇਅਰ ਦੇ ਵਿੱਚ ਨਹੀਂ ਆਣਾ। ਲਹਿੰਗੇ ਦਾ ਫਲੇਅਰ ਓਨਾ ਹੀ ਆਊਗਾ ਜਿੰਨਾ ਮਹਿੰਗੇ ਲਹਿੰਗੇ ਦਾ ਫਲੇਅਰ ਹੁੰਦਾ। ਸੋ ਪ੍ਰੋਪਰ ਫੁੱਲ ਫਲੇਅਰ ਦੇ ਲਹਿੰਗਾ ਆ ਰਿਹਾ, ਨਾਲ ਆਊਗਾ 5 ਮੀਟਰ ਦਾ ਸੂਟ, ਨਾਲੇ ਸਲਵਾਰ ਦਾ ਕੱਪੜਾ ਵੀ ਨਾਲ ਹੈ। ਸੋ ਪੀਸ ਬੜਾ ਸੋਹਣਾ, ਰੇਟ ਸਿਰਫ 8850 ਰੁਪਏ। ਜਲਦੀ ਜਲਦੀ ਆਰਡਰ ਕਰ ਲਿਓ। ਸੋ ਚਾਰ ਕਲਰ ਆਏ ਆ, ਚਾਰੇ ਰੰਗ ਪਿਆਰੇ ਆ। ਨੈਕ ਤੇ ਵਰਕ ਆ ਗਿਆ, ਘੇਰੇ ਤੇ ਵਰਕ ਆ ਗਿਆ, ਪ੍ਰੋਪਰ ਬਾਜੂ ਤੇ ਕੰਮ ਆ ਗਿਆ ਔਰ ਦੁਪੱਟੇ ਤੇ ਵੀ ਵਰਕ ਆਊਗਾ ਜੀ। ਸੋ ਰੇਟ ਦੇ ਅਕੋਰਡਿੰਗ ਚੀਜ਼ ਬਹੁਤ ਸੋਹਣੀ ਹੈ। ਇਹੀ ਆਈਟਮ ਤੁਸੀਂ ਮਾਰਕੀਟ ਦੇ ਵਿੱਚ ਜਾਂਦੇ ਹੋ, 10 12,000 ਤੋਂ ਘੱਟ ਨਹੀਂ ਮਿਲਦੀ। ਸੋਸ਼ਲ ਮੀਡੀਆ ਕਰਕੇ ਰੇਟ ਬਿਲਕੁਲ ਜੈਨੂਅਨ ਹੈ ਤੇ ਕੁਆਂਟੀਟੀ ਸੇਲ ਹੁੰਦੀ ਹੈ, ਇਸ ਕਰਕੇ ਘੱਟ ਪ੍ਰਾਈਸ ਦੇ ਵਿੱਚ ਹੀ ਦੇਈਦਾ। ਸੋ ਲੋ ਜੀ, 8800, 8800 ਰੁਪਏ ਦਾ ਰੇਟ ਰਹੂਗਾ। ਆ ਚੈੱਕ ਕਰੋ, ਪੱਲੇ ਤੇ ਦੁਪੱਟੇ ਤੇ ਸਾਰਾ ਕਟ ਵਰਕ ਦਾ ਕੰਮ, ਪੱਲੇ ਬਹੁਤ ਸੋਹਣੇ ਬਣਿਆ, ਫੋਰ ਸਾਈਡ ਸਕੈਲਪਿੰਗ। ਰੰਗ ਚਾਰ ਮਿਲਣਗੇ, ਪਿੰਕ ਸ਼ੇਡ ਇੱਕ ਆਊਗਾ, ਆਹ ਵਾਲਾ ਸਕਾਈ ਕਲਰ। ਤਿੰਨ ਰੰਗ ਨੇ ਕਿ ਚਾਰ ਨੇ?
ਖੋਲਣਾ। ਤਿੰਨ ਨੇ, ਖੋਲ ਦੋ।
ਅੱਛਾ, ਤਿੰਨ ਰੰਗ ਨੇ, ਤਿੰਨ ਰੰਗ ਸੋਹਣੇ ਨੇ। ਵੀਡੀਓ ਜ਼ਿਆਦਾ ਲੰਬੀ ਹੋ ਜਾਏਗੀ। ਤਿੰਨ ਰੰਗ ਨੇ, ਤਿੰਨੇ ਰੰਗ ਸੋਹਣੇ ਨੇ, ਕੋਈ ਵੀ ਰੰਗ ਤੁਸੀਂ ਬਾਏ ਕਰ ਲਿਓ। ਆ ਚੈੱਕ ਕਰੋ, ਸਕਾਈ ਕਲਰ ਕਿੰਨਾ ਪਿਆਰਾ ਸ਼ੇਡ ਹੈ। ਫੁੱਲ ਫਲੇਅਰ ਹੈ, ਖੋਲਿਆ ਨਹੀਂ ਮੈंने ਪ੍ਰੋਪਰ, ਇਹ ਫਲੇਅਰ ਓਨਾ ਹੀ ਆਊਗਾ। ਆ ਦੇਖੋ, ਆ ਆਊਗਾ ਸਕਾਈ ਸ਼ੇਡ, 5 ਮੀਟਰ ਸੂਟ ਨਾਲ ਲਹਿੰਗਾ, ਸਪੈਸ਼ਲ ਪਾਰਟੀ ਵੇਅਰ ਆਈਟਮ, ਜਿਨ੍ਹਾਂ ਨੂੰ ਰੀਜ਼ਨੇਬਲ ਪ੍ਰਾਈਸ ਦੇ ਵਿੱਚ ਚਾਹੀਦਾ, ਕਿਉਂਕਿ ਅਫੋਰਡੇਬਲ ਆਈਟਮ ਹੈ ਇਹ। ਆ ਲਓ, ਹਰ ਕੋਈ ਅਫੋਰਡ ਕਰ ਲੈਂਦਾ ਇਹ ਚੀਜ਼। ਆ ਰਿਹਾ ਪਿੰਕ ਕਲਰ। ਕਲਰ ਤੁਸੀਂ ਕੋਈ ਵੀ ਲੈ ਲਓ, ਸਾਰੇ ਰੰਗ ਸੋਹਣੇ ਨੇ, ਤਿੰਨ ਰੰਗ ਨੇ। ਲੋ ਜੀ, ਆ ਚੈੱਕ ਕਰੋ, ਆਊਟਫਿਟ ਲੈ ਕੇ ਆਇਆ ਲਹਿੰਗਾ ਸੂਟ, ਬਹੁਤ ਸੋਹਣਾ ਪੀਚ ਕਲਰ ਹੈ, ਡਿਜ਼ਾਈਨ ਬੜਾ ਪਿਆਰਾ।
ਫੈਬਰਿਕ ਆ ਰਿਹਾ ਜੀ ਇੰਪੋਰਟਡ ਫੈਬਰਿਕ ਆ, ਪਿਓਰ ਸਾਟਨ ਸ਼ਿਮਰ ਫੈਬਰਿਕ ਹੈ ਇਹ। ਹਲਕੀ ਹਲਕੀ ਸ਼ਿਮਰ, ਮਤਲਬ ਕਿ ਕੋਟਿੰਗ ਕਰੀ ਹੋਈ ਹੈ ਸ਼ਿਮਰ ਦੀ। ਸੋ ਬਹੁਤ ਸੋਹਣਾ ਲਹਿੰਗਾ ਬਣ ਗਿਆ, ਡਿਜ਼ਾਈਨਿੰਗ ਬਹੁਤ ਸੋਹਣੀ ਹੈ। ਪਿਓਰ ਦਾ ਫੈਬਰਿਕ ਆ ਰਿਹਾ ਜੀ ਔਰ ਲਹਿੰਗੇ ਦਾ ਡਿਜ਼ਾਈਨ ਚੈੱਕ ਕਰੋ। ਫਰੰਟ ਔਰ ਬੈਕ ਦੀ ਪੂਰੀ ਹੈਵੀ ਸ਼ਰਟ ਆਏਗੀ। ਸੋ ਬਿਊਟੀਫੁਲ ਆਊਟਫਿਟ। ਸੋ ਅਗਰ ਤੁਸੀਂ ਵੈਡਿੰਗ ਦੇ ਲਈ ਲੈਣਾ, ਚਾਹੇ ਅੰਗੇਜਮੈਂਟ ਵਗੈਰਾ ਲਈ ਲੈਣਾ, ਤਾਂ ਲਹਿੰਗਾ ਬਹੁਤ ਪਿਆਰਾ। ਸੋ ਆ ਰਿਹਾ ਇਸ ਦਾ ਫਰੰਟ ਸਾਰਾ। ਇਹ ਚੀਜ਼ ਐਦਾਂ ਬਣੂਗੀ, ਇਸ ਤੇ ਤੁਸੀਂ ਕਟ ਵਰਕ ਹੋਊਗਾ, ਐਦਾਂ ਕਟ ਵਰਕ ਹੋ ਜਾਊਗਾ। ਸੋ ਇਹ ਸ਼ਰਟ ਦਾ ਡਿਜ਼ਾਈਨ ਐਦਾਂ ਬਣੂਗਾ। ਆਹ ਚੀਜ਼ ਦੀ ਜਿਹੜੀ ਆਹ ਚੀਜ਼ ਹੈ ਨਾ, ਇਹ ਐਦਾਂ ਕਟ ਵਰਕ ਦੇ ਵਿੱਚ ਆਊਗੀ। ਸੋ ਐਦਾਂ ਸ਼ਰਟ ਦਾ ਡਿਜ਼ਾਈਨ ਬਣੂਗਾ, ਬੜਾ ਸੋਹਣਾ ਬਣੂਗਾ। ਪ੍ਰੋਪਰ ਬਾਜੂ ਦੇ ਕੰਮ ਹੈ। ਉਸ ਤੋਂ ਬੈਕ ਐਮਬ੍ਰੋਇਡਰੀ ਚੈੱਕ ਕਰੋ। ਆ ਬੈਕ ਤੇ ਡਿਜ਼ਾਈਨ ਬਣਿਆ ਹੋਇਆ, ਪਿਓਰ ਦਾ ਫੈਬਰਿਕ ਲੱਗਿਆ ਹੋਇਆ। ਸੋ ਡਿਜ਼ਾਈਨ ਬਹੁਤ ਸੋਹਣਾ, ਬੈਕ ਦੀ ਐਮਬ੍ਰੋਇਡਰੀ ਆ ਗਈ, ਸਾਰਾ ਹੈਂਡ ਵਰਕ ਹੈ। ਸੋ ਇਹਦਾ ਦੁਪੱਟਾ ਆ ਰਿਹਾ ਫੁੱਲ ਪਿਓਰ 35 ਗ੍ਰਾਮ ਔਰਗੈਂਜ਼ਾ ਦਾ, ਆਰਗੈਨਿਕ ਔਰਗੈਂਜ਼ਾ। ਆ ਚੈੱਕ ਕਰੋ ਜੀ, ਆ ਰਿਹਾ ਫੁੱਲ ਪਿਓਰ 35 ਗ੍ਰਾਮ ਔਰਗੈਂਜ਼ਾ ਦੁਪੱਟਾ। ਦੁਪੱਟੇ ਤੇ ਪੱਲੇ ਦੇਖੋ ਕਿੰਨੇ ਸੋਹਣੇ ਨੇ, ਦਿਖਾ ਦੇ ਰੋਮੀ। ਸੋ ਬਿਊਟੀਫੁਲ ਲਹਿੰਗਾ ਸੂਟ ਹੈ। ਸੋ ਬਾਏ ਕਰ ਲਓ ਜਲਦੀ ਜਲਦੀ। ਇਸ ਦਾ ਰੇਟ ਦੱਸ ਦਿੰਦੇ ਆ ਵੀ, ਇੱਕ ਮਿੰਟ ਰੋਮੀ, ਰੇਟ ਸੁਣ ਲਓ ਕੀ ਆ ਰਿਹਾ। ਰੇਟ ਵੀਡੀਓ 'ਚ ਦੱਸ ਦਿੰਦੇ ਆ। ਇਸ ਦਾ ਜਿਹੜਾ ਰੇਟ ਆਊਗਾ ਜੀ, ਉਹ ਆਏਗਾ 19,700 ਰੁਪਏ। ਗਾਬਰਡਨ ਸਿਲਕ ਦੇ ਵਿੱਚ ਆਰਟੀਕਲ ਲੈ ਕੇ ਆਇਆ ਜੀ। 5-6 ਹਜ਼ਾਰ ਦਾ ਪਲੇਨ ਕੱਪੜਾ ਹੈ ਔਰ ਜਿਸ ਰੇਟ ਤੇ ਦੇਣਾ, ਆਫਰ ਰੇਟ ਸੁਣ ਲਿਓ। ਆਫਰ ਰੇਟ ਦੇ ਵਿੱਚ ਦੇਣ ਜਾ ਰਿਹਾ। ਜਿਹੜਾ ਰੇਟ ਰਹੂਗਾ ਆਫਰ ਰੇਟ, ਰੇਟ ਹੈਗਾ ਸੀ 10,500, ਆਫਰ ਪ੍ਰਾਈਸ ਆ ਰਿਹਾ ਜੀ 7500 ਰੁਪਏ ਸਿਰਫ। ਲਓ ਜੀ, ਪਿਓਰ ਗਾਬਰਡਨ ਸਿਲਕ, ਸਾਰਾ ਗੋਟਾ ਪੱਤੀ ਵਰਕ ਹੈ। ਸੋ ਪਿਓਰ ਕਮਲ ਦਾ ਦੁਪੱਟਾ, ਜਿਹੜਾ 1500 ਦਾ ਚਿੱਟਾ ਦੁਪੱਟਾ ਹੁੰਦਾ, ਉਹ ਵਾਲਾ। ਮੇਰਾ ਓਪਨ ਚੈਲੰਜ ਹੈ ਜੀ ਪੂਰੇ india ਦਾ। ਹੋਰ ਦੱਸੋ, ਕੱਲਾ samana ਨਹੀਂ, punjab ਨਹੀਂ, ਪੂਰੇ india ਦਾ ਚੈਲੰਜ ਹੈ। ਜੇ ਤੁਹਾਨੂੰ ਆਹ ਵਾਲਾ ਆਰਟੀਕਲ 7500 ਚ ਮਿਲ ਜੇ, ਮੈਂ ਫ੍ਰੀ ਸੂਟ ਦਵਾਂਗਾ, ਜ਼ਬਾਨ ਕਰਦਾ ਇਸ ਗੱਲ ਦੀ। ਸੋ ਕਲਰ ਚੈੱਕ ਕਰੋ ਜੀ, ਇੱਕ ਆ ਰਿਹਾ ਪਿੰਕ ਸ਼ੇਡ, ਕਲਰ ਦੇਖੋ ਕਿੰਨਾ ਪਿਆਰਾ, ਸੇਮ ਗਾਵਰਡਨ ਸਿਲਕ ਦੇ ਵਿੱਚ ਹੋਵੇ। ਲਓ ਜੀ, ਇੱਕ ਆ ਰਿਹਾ ਪਿੰਕ, ਇੱਕ ਆ ਰਿਹਾ ਫਰੋਜ਼ੀ, ਤਿੰਨ ਰੰਗ, 7500 ਰੁਪਏ ਰੇਟ ਹੈ। ਸਕਰੀਨ ਤੇ ਦੋ ਨੰਬਰ ਮੈਂਸ਼ਨ ਹੈ, ਜਲਦੀ ਬਾਏ ਕਰ ਲਓ। ਗਾਬਰਡਨ ਸਿਲਕ ਦਾ ਬੜਾ ਸੋਹਣਾ ਆਰਟੀਕਲ ਆ ਦੇਖੋ। ਚਾਹੇ ਸਲਵਾਰ ਦੇ ਪੌਂਚੇ ਕਰ ਲਓ, ਚਾਹੇ ਬਾਵਾਂ ਕਰ ਲਓ, ਜਲਦੀ ਜਲਦੀ ਬਾਏ ਕਰ ਲਓ। ਗੁਲਾਨਾਰੀ ਸ਼ੇਡ designer suit ਲੈ ਕੇ ਆਇਆ, ਬੜਾ ਸੋਹਣਾ, ਫੁੱਲ ਪਿਓਰ 35 ਗ੍ਰਾਮ ਔਰਗੈਂਜ਼ਾ ਦਾ ਇਹ ਆਰਟੀਕਲ ਹੈ। ਫੁੱਲ ਵੈਡਿੰਗ ਵੇਅਰ ਕਨਸੈਪਟ ਹੈ, ਬ੍ਰਾਈਡਲ ਲੁੱਕ ਦਾ ਇਹ ਆਰਟੀਕਲ ਆ ਰਿਹਾ ਜੀ। ਡਿਜ਼ਾਈਨਿੰਗ ਬਹੁਤ ਸੋਹਣੀ ਹੈ, ਚੈੱਕ ਕਰ ਲਿਓ। ਇਹਨੂੰ ਮਜ਼ੰਟਾ ਕਲਰ ਵੀ ਕਹਿ ਦਿੰਦੇ ਆਪਾਂ ਵੈਸੇ, ਗੁਲਾਨਾਰੀ ਸ਼ੇਡ ਆ, ਮਜ਼ੰਟਾ ਥੋੜਾ ਡਿਫਰੈਂਟ ਹੁੰਦਾ ਨਾ। ਆ ਰਿਹਾ ਫਰੰਟ ਨੈਕ ਵਰਕ, ਬਾਜੂ ਵਰਕ, ਫੁੱਲ ਪਿਓਰ 35 ਗ੍ਰਾਮ ਔਰਗੈਂਜ਼ਾ ਫੈਬਰਿਕ ਆ ਰਿਹਾ। ਪ੍ਰੋਪਰ ਸਲੀਵਸ ਤੇ ਹੈਵੀ ਕੰਮ ਰਹੇਗਾ ਔਰ ਪਿਓਰ ਕਰੇਪ ਦੀ ਬਾਟਮ ਆਏਗੀ, ਬਾਟਮ ਤੇ ਸਾਰਾ ਹੈਂਡ ਵਰਕ ਆ ਰਿਹਾ ਜੀ। ਬੜਾ ਪਿਆਰਾ ਆਰਟੀਕਲ ਹੈ, ਅਲਟੀਮੇਟ ਸੂਟ ਹੈ। ਇਹਦਾ ਦੁਪੱਟਾ ਬੜਾ ਸ਼ਾਨਦਾਰ ਬਣਾਇਆ, ਦੁਪੱਟੇ ਤੇ ਪੂਰਾ ਹੈਵੀ ਜਾਲ ਦੁਪੱਟਾ, ਪੂਰਾ ਫੋਰ ਸਾਈਡ, ਬਹੁਤ ਸੋਹਣਾ ਪੀਸ ਬਣਾਇਆ ਹੈ। ਸੋ ਸਪੈਸ਼ਲ ਜਿਹਾ ਆਰਟੀਕਲ ਆ, ਜਿਨ੍ਹਾਂ ਨੇ ਵੈਡਿੰਗ ਦੇ ਲਈ ਕੋਈ ਸਪੈਸ਼ਲ ਜਿਹਾ ਸੂਟ ਲੈਣਾ ਨਾ, ਚਾਹੇ ਤੁਹਾਡੇ ਬ੍ਰਦਰ ਦੀ ਮੈਰਿਜ ਹੈ, ਸਿਸਟਰ ਦੀ ਮੈਰਿਜ ਹੈ, ਚਾਹੇ ਤੁਸੀਂ ਤੁਹਾਡੇ ਕੋਈ ਖਾਸ ਰਿਲੇਟਿਵ ਵਿੱਚ ਮੈਰਿਜ ਹੈ, ਸੋ ਸਭ ਤੋਂ ਸੋਹਣਾ ਪੀਸ ਆ। ਦੇਖੋ ਦੁਪੱਟਾ ਦੇਖੋ ਕਿੰਨਾ ਸ਼ਾਨਦਾਰ ਹੈ, ਪੂਰਾ ਹੈਵੀ ਜਾਲ ਦੁਪੱਟਾ ਆ ਰਿਹਾ ਜੀ, ਬੜਾ ਪਿਆਰਾ ਫੋਰ ਸਾਈਡ ਪੂਰਾ ਹੈਵੀ ਜਾਲ ਦੁਪੱਟਾ। ਦੁਪੱਟਾ ਮੈਂ ਕਹਿੰਦਾ ਜਗ੍ਹਾ ਹੀ ਨਹੀਂ ਛੱਡੀ ਵੀ ਜਿੱਥੇ ਕੋਈ ਵਰਕ ਨਾ ਹੋਵੇ। ਆ ਦੇਖੋ, ਸਾਰਾ ਹੈਂਡ ਵਰਕ ਇਹ ਸਾਰਾ। ਇਹ ਕਿਹੜਾ ਕੰਮ ਹੈ? ਕੱਟਦਾ ਮੈਂ ਆ, ਕੱਟਦਾ ਮੈਂ ਦਬਕਾ ਪਰਲ ਆ, ਨਵਾਂ ਨਵਾਂ ਮਟੀਰੀਅਲ ਆ ਸਾਰਾ। ਸੋ ਬੁਕਿੰਗ ਕਰਵਾ ਲਓ ਜੀ ਜਲਦੀ। ਬੁਟੀਕਾਂ ਵਾਲੇ ਆਰਟੀਕਲ ਤਾਂ ਮੈਂ ਤੁਹਾਨੂੰ ਇੱਕ ਤੋਂ ਇੱਕ ਦਊਂਗਾ। ਆਹ ਵਾਲਾ ਡਿਜ਼ਾਈਨ ਚੈੱਕ ਕਰ ਦਿਓ, ਮਸਟਰਡ ਕਲਰ ਦੇ ਵਿੱਚ ਰੈਡੀ ਕਰਵਾਇਆ ਕੰਟਰਾਸਟ ਦੁਪੱਟੇ ਨਾਲ, ਮਤਲਬ ਕਿ ਪੱਲੇ ਬੜੇ ਸੋਹਣੇ ਦੁਪੱਟੇ ਤੇ। ਤੁਸੀਂ ਪਹਿਲਾਂ ਪੀਸ ਦੇਖ ਲਓ, ਵੀਡੀਓ ਦੇਖ ਲਓ, ਵੀਡੀਓ ਦਿਖਾ ਰਹਾ ਮੈਂ। ਬਹੁਤ ਸੋਹਣਾ ਆਰਟੀਕਲ ਆ ਜੀ, ਬਹੁਤ ਹੀ ਪਿਆਰਾ। ਚੈੱਕ ਕਰੋ ਜੀ ਆਰਟੀਕਲ, ਪ੍ਰੋਪਰ ਡਿਜ਼ਾਈਨਰ ਪੀਸ ਬਣਾਇਆ, ਬੜਾ ਲਾਜਵਾਬ। ਸੋ ਰੇਟ ਵੀਡੀਓ ਦੇ ਵਿੱਚ ਦੱਸੂਗਾ ਇਸ ਦਾ ਮੈਂ, ਸੋ ਵੀਡੀਓ ਨੂੰ ਪੂਰਾ ਦੇਖਿਓ। ਸੋ ਪੀਸ ਚੈੱਕ ਕਰ ਲਓ। ਪਹਿਲਾਂ ਨੈਕ ਦਿਖਾ ਦੇਣਾ ਮੈਂ। ਨੈਕ ਤੇ ਸਾਰਾ ਹੈਂਡ ਵਰਕ ਆ ਗਿਆ ਜੀ, ਪ੍ਰੋਪਰ ਘੇਰੇ ਤੇ ਸਾਰਾ ਹੈਂਡ ਵਰਕ ਆ ਗਿਆ, ਪ੍ਰੋਪਰ ਬਾਜੂ ਤੇ ਸਾਰਾ ਹੈਂਡ ਵਰਕ ਆਏਗਾ। ਖਾਦੀ ਸਿਲਕ ਦੀ ਸ਼ਰਟ ਆ ਰਹੀ ਹੈ ਪਿਓਰ ਦੀ, ਤੇ ਬਾਟਮ ਤੇ ਸਾਰਾ ਹੈਂਡ ਵਰਕ, ਪਿਓਰ ਕਰੇਪ ਦੀ ਸਲਵਾਰ, ਸਲਵਾਰ ਦੇ ਪੌਂਚੇ ਤੇ ਸਾਰਾ ਹੈਂਡ ਵਰਕ ਜਿੱਦਾਂ ਮਾਡਲ ਦੇ ਪਾਇਆ। ਉਹ ਚੁਆਇਸ ਤੁਹਾਡੀ ਹੈ, ਚਾਹੇ ਤੁਸੀਂ ਸਲਵਾਰ ਬਣਾ ਲਓ, ਚਾਹੇ ਤੁਸੀਂ ਇਸ ਦਾ ਪਲਾਜ਼ੋ ਬਣਾ ਲਓ, ਚੁਆਇਸ ਤੁਹਾਡੀ ਹੈ। ਸੋ ਹੁਣ ਚੈੱਕ ਕਰੋ ਜੀ ਇਸ ਦਾ ਦੁਪੱਟਾ। ਓਏ ਹੋਏ ਹੋਏ, ਜ਼ਬਰਦਸਤ ਦੁਪੱਟਾ ਬਣਾਇਆ, ਡਬਲ ਸ਼ੇਡ ਦੇ ਵਿੱਚ ਦੁਪੱਟਾ ਆਊਗਾ। ਦੁਪੱਟਾ ਬੜਾ ਪਿਆਰਾ, ਕੰਟਰਾਸਟ ਦੇਖੋ, ਪੱਲੇ ਦੇਖੋ ਕਿੰਨੇ ਕੰਬੀਨੇਸ਼ਨ ਕਿੰਨੇ ਸੋਹਣੇ ਲੱਗ ਰਹੇ ਆ। ਆ ਰਿਹਾ ਕੰਟਰਾਸਟ ਦੁਪੱਟਾ, ਪੱਲੇ ਦੇਖੋ, ਪੱਲੇ ਤੇ ਸਾਰਾ ਹੈਂਡ ਵਰਕ, ਟੋਟਲੀ ਹੈਵੀ ਪੱਲੇ ਬਣਾਏ ਹੋਏ ਆ ਦੁਪੱਟੇ ਦੇ ਵਿੱਚ, ਪਲੱਸ ਫੋਰ ਸਾਈਡ ਵੀ ਹੈ, ਫੋਰ ਸਾਈਡ ਤੇ ਵੀ ਕੰਮ ਕਰਿਆ ਹੋਇਆ। ਸੋ ਰੇਟ ਸੁਣ ਲਓ ਕੀ ਆ ਰਿਹਾ ਇਸ ਆਰਟੀਕਲ ਦਾ। ਰੇਟ ਆ ਰਿਹਾ ਜੀ ਸਿਰਫ 10,200 ਰੁਪਏ। ਜਲਦੀ ਜਲਦੀ ਬਾਈ ਕਰ ਲਓ ਜੀ। ਔਰ ਬ੍ਰੋਕਟ ਦੀ ਬਾਟਮ ਨਾਲ ਜਰਾਫ ਸਿਲਕ ਦਾ ਮੈਂ ਆਰਟੀਕਲ ਲੈ ਕੇ ਆਇਆ। ਕਲਰ ਕੰਟਰਾਸਟ ਚੈੱਕ ਕਰੋ, ਕਿੰਨਾ ਪਿਆਰਾ ਡਿਫਰੈਂਟ ਜਿਹਾ ਕਲਰ ਕੰਬੀਨੇਸ਼ਨ ਬਣ ਕੇ ਆਇਆ। ਸੂਟ ਬਹੁਤ ਸੋਹਣਾ, ਅਲਟੀਮੇਟ ਪੀਸ ਬਣਾਇਆ ਹੋਇਆ। ਫਰੰਟ ਪੂਰਾ ਹੈਵੀ, ਪ੍ਰੋਪਰ ਹੈਵੀ ਬਾਜੂ ਤੇ ਕੰਮ, ਪਿਓਰ ਬ੍ਰੋਕਟ ਦੀ ਖਿਮਖਾਬ ਦੀ ਬਾਟਮ ਆ ਰਹੀ ਹੈ, ਬਾਟਮ ਆ ਰਹੀ ਆ ਪਿੰਕ ਕਲਰ ਦੀ। ਸੋ ਕੰਟਰਾਸਟ ਦੇਖੋ ਕਿੰਨਾ ਪਿਆਰਾ, ਯੂਨੀਕ। ਚਾਹੇ ਤੁਸੀਂ ਪੈਂਟ ਪਲਾਜ਼ੋ ਬਣਾਓ, ਸਲਵਾਰ ਬਣਾਓ, ਜੋ ਮਰਜ਼ੀ ਬਣਾਓ। ਔਰ ਦੁਪੱਟਾ ਪੂਰਾ ਫੋਰ ਸਾਈਡ ਅਲਟੀਮੇਟ ਦੁਪੱਟਾ ਆ ਰਿਹਾ। ਦੁਪੱਟੇ ਤੇ ਸਾਰਾ ਕਾਰਨਰ ਵਰਕ ਆ ਰਿਹਾ, ਫੋਰ ਸਾਈਡ ਆ ਰਿਹਾ। ਰੇਟ ਆ ਰਿਹਾ ਇਸ ਦਾ 13,700 ਰੁਪਏ। 13,700 ਰੇਂਜ ਵਿੱਚ ਇਹ ਆਰਟੀਕਲ ਪਏਗਾ। ਜਲਦੀ ਜਲਦੀ ਬਾਏ ਕਰ ਲਓ ਇਹ ਆਰਟੀਕਲ।